ਲਾਜ ਰੱਖਾਂ ਇਹਨੂੰ ਕੈਮਰਾ ਯਾਰ।
ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਬਰਾਤੀ ਤਰਿਆ ਰੇ।
ਚੱਲੀ। ਉਹ ਚੱਕੀ ਕਿੱਲੀ।
ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨ ਪਰਿਆ ਰੇ।
ਆਏਂ ਕੰਬੋਰੀਆ ਫੜ ਨੂੰ ਕੱਢ ਲੈਣ ਦੇ।
ਧਰਨ ਗਗਨ ਖੰਡ ਮਹਿ ਜੋਤ ਸਵਰੂਪੀ ਰਹਿਓ ਭਰ। ਭੰਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜੁਨ ਪ੍ਰਤੱਖ ਹਰ। ਕਹਾਂ ਬੁੱਤ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲਿਹੋ ਤੁਮ ਕਥਾ ਸੁਧਾਰੀ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਪੰਜਵਾ। ਕੋਈ ਜਨ ਹਰਿ ਸਿਉ ਦੇਵੈ ਜੋਰ। ਚਰਨ ਗਹੋ ਬਕਉ ਸੁਭ ਰਸਨਾ, ਦੀਜਹਿ ਪ੍ਰਾਨ ਅਕੋਰ। ਰਹਾਉ। ਮਨ ਤਨ ਨਿਰਮਲ ਕਰਤ ਕਿਆਰੋ, ਹਰ ਸੰਚੈ ਸੁਧਾ ਸੰਜੋਰ। ਇਆ ਰਸ ਮਹਿ ਮਗਨ ਹੋਤ ਕਿਰਪਾ ਤੇ, ਮਹਾ ਬਿਖਿਆ ਤੇ ਤੋਰ। ਆਇਓ ਸਰਣ ਦੀਨ ਦੁਖ ਭੰਜਨ, ਚਿਤਵ ਤੁਮਰੀ ਔਰ। ਅਭੈ ਪਦ ਦਾਨ ਸਿਮਰ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨ ਸਤਿਕਾਰਯੋਗ ਗੁਰਾਂ ਦੀ ਸਾਜੀ ਹੋਈ, ਸਾਜ ਕੇ ਨਿਵਾਜੀ ਹੋਈ ਗੁਰੂ ਖਾਲਸਾ ਸੰਗਤ ਜੀ, ਵਡਭਾਗੀ ਹੋ ਜੋ ਦੀਨ ਦੁਨੀ ਦੇ ਵਾਲੀ, ਰਹਿਮਤਾਂ ਦੇ ਮਾਲਕ, ਸਮੁੱਚੀ ਮਾਨਵਤਾ ਦੇ ਸਾਂਝੇ ਰਹਿਬਰ, ਚਵਰ ਛਤਰ ਤਖਤਾਂ ਦੇ ਮਾਲਕ, ਅਕਾਲ ਪੁਰਖ ਦੇ ਸਰਗੁਣ ਸਰੂਪ, ਸ਼ਬਦੋ ਏ ਕਰਾਮਾਤ ਜ਼ਾਹਰ ਪੀਰ ਜਗਤ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਮੁਕੱਦਸ ਔਰ ਪਾਵਨ ਹਜ਼ੂਰੀ ਦੇ ਅੰਦਰ ਜੁੜ ਬੈਠ ਹਾਜ਼ਰੀਆਂ ਲਵਾ ਕੇ ਵਡਭਾਗੀ ਹੋ ਰਹੇ ਹੋ। ਸਤਿਗੁਰਾਂ ਦਾ ਤਰਸ ਹੈ, ਸਤਿਗੁਰੂ ਦਾ ਸਤਿਗੁਰੂ ਸਾਹਿਬ ਜੀਆਂ ਨੇ ਕਿਰਪਾ ਕੀਤੀ ਹੈ, ਜਿੱਥੇ ਅੰਮ੍ਰਿਤ ਵੇਲੇ ਤੋਂ ਸੁੰਦਰ ਦੀਵਾਨ ਸਤਿਗੁਰੂ ਦੀ ਪਾਵਨ ਔਰ ਪਵਿੱਤਰ ਹਜ਼ੂਰੀ ਦੇ ਅੰਦਰ ਸਜੇ ਹੋਏ ਹਨ, ਗੁਰਬਾਣੀਆਂ ਦੇ ਪ੍ਰਵਾਹ ਚੱਲ ਰਹੇ ਸਨ। ਸਤਿਗੁਰੂ ਸਾਹਿਬ ਜੀਆਂ ਨੇ ਕਿਰਪਾ ਕਰਕੇ ਅੰਮ੍ਰਿਤ ਵੇਲੇ ਜੋ ਹੁਕਮ ਦੀ ਅਸੀਸ ਬਖਸ਼ੀ, ਆਓ ਉਸ ਦੀ ਵਿਚਾਰ ਦੇ ਨਾਲ ਜੁੜਨਾ ਕਰੀਏ। ਪਾਤਸ਼ਾਹ ਜੀ ਇਹਨਾਂ ਪਾਵਨ ਬਚਨਾਂ ਦੇ ਰਾਹੀਂ ਕੀ ਸਮਝਾਉਣ ਦਾ ਯਤਨ ਕਰ ਰਹੇ ਹਨ। ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਸੱਚੇ ਪਾਤਸ਼ਾਹ ਦੇ ਚਰਨਾਂ ਦਾ ਧਿਆਨ ਧਰੋ, ਹਾਜ਼ਰੀਆਂ ਲਵਾਓ, ਗੱਜ ਕੇ ਗਜਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ਼੍ਰੀ
ਵਾਹਿਗੁਰੂ ਸਾਹਿਬ ਜੀ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਪੰਜਵਾ।
ਇਹ ਪਾਵਨ ਔਰ ਪਵਿੱਤਰ ਮੁਖਵਾਕ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਔਰ ਪਵਿੱਤਰ ਰਸਨਾ ਤੋਂ ਉਚਾਰਨ ਕੀਤਾ ਹੋਇਆ, ਜਿਨ੍ਹਾਂ ਦੇ ਬਾਰੇ ਭੱਟ ਸਾਹਿਬਾਨਾਂ ਨੇ ਕਥਨ ਕੀਤਾ ਹੈ। ਭੱਟ ਸਾਹਿਬਾਨ ਪਾਵਨ ਗੁਰਬਾਣੀ ਦੇ ਅੰਦਰ ਲਿਖਦੇ ਨੇ ਕਿ ਜਿਨੇ ਇੱਕ ਮਨ ਇੱਕ ਚਿੱਤ ਹੋ ਕੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀਆਂ ਨੂੰ ਯਾਦ ਕੀਤਾ ਨਾ, ਫਿਰ ਉਹ ਸੰਕਟ ਜੋਨ ਦੇ ਵਿੱਚ, ਗਰਭ ਜਿਹੜੀ ਜੋਨੀ ਹੈ ਉਹਦੇ ਵਿੱਚ ਨਹੀਂ ਆਉਂਦਾ, ਜਿਹੜਾ ਅਕਾਲ ਪੁਰਖ ਵਾਹਿਗੁਰੂ ਦੇ ਪੰਜਵੇਂ ਸਰੂਪ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀਆਂ ਨੂੰ ਚੇਤੇ ਕਰਦਾ ਹੈ। ਚਾਰ ਦੁੱਖ ਵਿਛੋੜੇ ਦੇ ਨੇ, ਉਹਨਾਂ ਦੇ ਵਿੱਚੋਂ ਇੱਕ ਦੁੱਖ ਜੰਮਣ ਮਰਨ ਦਾ ਹੈ। ਜਦੋਂ ਗਰਭ ਜੋਨੀ ਹੈ ਉਹਦਾ ਇੱਕ ਦੁੱਖ ਹੈ। ਜਿੱਦਾਂ ਪਾਤਸ਼ਾਹ ਜੀ ਬਚਨ ਕਰਦੇ ਨੇ, ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲੱਗੈ ਤਨ ਧਾਏ, ਵੈਦ ਨਾ ਭੋਲੈ ਦਾਰੂ ਲਾਏ। ਪਾਤਸ਼ਾਹ ਜੀ ਕਹਿੰਦੇ ਇੱਕ ਭੁੱਖ ਦਾ ਦੁੱਖ, ਇੱਕ ਵਿਛੋੜੇ ਦਾ ਦੁੱਖ, ਇੱਕ ਜੰਮਣ ਮਰਨ ਦਾ ਦੁੱਖ ਤੇ ਇੱਕ ਕਿਸੇ ਰੋਗ ਦਾ, ਬਿਮਾਰੀ ਦਾ ਦੁੱਖ।
ਇਹ ਦੁੱਖ ਨੇ। ਇਸੇ ਪ੍ਰਕਾਰ ਛੇ ਉਰਮੀਆਂ ਵੀ ਦੱਸੀਆਂ ਹੋਈਆਂ ਨੇ, ਉਹਦੇ ਵਿੱਚ ਵੀ ਇਹੀ ਚੀਜ਼ਾਂ ਦੱਸੀਆਂ ਨੇ, ਜੰਮਣ ਮਰਨਾ, ਭੁੱਖ, ਤੇ ਇਸ ਪ੍ਰਕਾਰ ਇਹ ਛੇ ਤਰੀਕੇ ਦੇ ਨਾਲ ਉਹਦੇ ਵਿੱਚ ਦੱਸਿਆ ਹੋਇਆ ਏ। ਇਹ ਛੇ ਉਰਮੀਆਂ ਨੇ ਤੇ ਚਾਰ ਵਿਛੋੜੇ ਦੇ ਦੁੱਖ ਨੇ। ਤੋ ਜੰਮਣ ਮਰਨ ਦਾ ਦੁੱਖ ਕਿੱਦਾਂ ਕੱਟਿਆ ਜਾਵੇਗਾ ਜੇ ਗਰਭ ਜੋਨੀ ਦੇ ਵਿੱਚ ਨਾ ਪਿਆ ਜਾਵੇਗਾ? ਤੇ ਫਿਰ ਉਹ ਸਤਿਗੁਰੂ ਸਾਹਿਬ ਜੀਆਂ ਦੇ ਪਾਵਨ ਮਹਿਮਾ ਦੇ ਬਾਰੇ ਕਥਨ ਕਰਦੇ ਨੇ ਕਿ ਜਿਨੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀਆਂ ਨੂੰ ਧਿਆਇਆ, ਚੇਤੇ ਕੀਤਾ, ਯਾਦ ਕੀਤਾ, ਫਿਰ ਉਹ ਗਰਭ ਜੋਨੀ ਦੇ ਵਿੱਚ ਨਹੀਂ ਆਉਂਦਾ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਧਰਨ ਗਗਨ ਨਵ ਖੰਡ ਮਹਿ ਜੋਤ ਸਵਰੂਪੀ ਰਹਿਓ ਭਰ, ਭੰਨ ਮਥੁਰਾ ਕਛ ਭੇਦ ਨਹੀਂ ਗੁਰ ਅਰਜਨ ਪ੍ਰਤੱਖ ਹਰ। ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਤੇ ਧੰਨ ਗੁਰੂ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਭੇਦ ਨਹੀਂ ਹੈ, ਇੱਕੋ ਹੀ ਜੋਤ ਹੈ। ਉਹ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਸਾਹਿਬ ਜੀਆਂ ਦੀ ਪਾਵਨ ਰਸਨਾ ਤੋਂ ਉਚਾਰਨ ਕੀਤੇ ਹੋਏ ਇਹ ਪਾਵਨ ਬਚਨ ਜੈਤਸਰੀ ਰਾਗ ਦੇ ਅੰਦਰ ਸੁਭਾਇਮਾਨ ਹੈ, ਸੱਤ ਸੌ ਇੱਕ ਅੰਗ ਉੱਪਰ ਸੁਭਾਇਮਾਨ ਹਨ।
ਕੋਈ ਜਨ ਹਰਿ ਸਿਉ ਦੇਵੈ ਜੋਰ।
ਪਾਤਸ਼ਾਹ ਜੀ ਇਹਨਾਂ ਪਾਵਨ ਬਚਨਾਂ ਦੇ ਰਾਹੀਂ ਇਹ ਸਮਝਾਉਣ ਦਾ ਯਤਨ ਕਰ ਰਹੇ ਹਨ ਕਿ ਜੇ ਕੋਈ ਰੱਬ ਦਾ ਪਿਆਰਾ, ਉਸ ਅਕਾਲ ਪੁਰਖ ਵਾਹਿਗੁਰੂ ਦਾ ਪਿਆਰਾ, ਉਹ ਸਾਰੀ ਪ੍ਰਮਾਤਮਾ ਦੇ ਨਾਲ ਜੋੜ ਦੇਵੇ। ਇੱਥੇ ਪ੍ਰਮਾਤਮਾ ਦੇ ਨਾਮ ਦੇ ਨਾਲ ਜੋੜਨ ਦੀ ਗੱਲ ਕੀਤੀ ਹੈ। ਤੋ ਪਾਤਸ਼ਾਹ ਜੀ ਕਹਿੰਦੇ ਕਿ ਜੇ ਕੋਈ ਜਨ, ਜਨ ਕੌਣ ਹੈ? ਹਰ ਕਾ ਸੇਵਕ ਸੋ ਹਰ ਜੇਹਾ, ਭੇਦ ਨਾ ਜਾਣੋ ਮਾਨਸ ਦੇਹਾ। ਹਰੀ ਪ੍ਰਮਾਤਮਾ ਦਾ ਜਿਹੜਾ ਸੇਵਕ ਹੈ, ਪ੍ਰਮਾਤਮਾ ਦਾ ਜਿਹੜਾ ਜਨ ਹੈ, ਉਹ ਪ੍ਰਮਾਤਮਾ ਵਰਗਾ ਹੈ। ਪ੍ਰਮਾਤਮਾ ਦੇ ਵਿੱਚ ਤੇ ਉਹਦੇ ਜਨ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਭੇਦ ਨਹੀਂ ਹੈ। ਪ੍ਰਮਾਤਮਾ ਦਾ ਜਨ ਤੇ ਪ੍ਰਮਾਤਮਾ ਦੋਨੇ ਹੀ ਇੱਕੋ ਜਿਹੇ ਨੇ। ਪਾਤਸ਼ਾਹ ਜੀ ਕਹਿੰਦੇ ਹਰ ਹਰ ਜਨ ਦੁਈ ਏਕ ਹੈ ਬਿਬ ਵਿਚਾਰ ਕਛ ਨਾਹੀ। ਹਰੀ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਤੇ ਅਕਾਲ ਪੁਰਖ ਵਾਹਿਗੁਰੂ ਵਰਗਾ ਹੀ ਹਰੀ ਪ੍ਰਮਾਤਮਾ ਦਾ ਜਿਹੜਾ ਜਨ ਹੈ। ਪ੍ਰਮਾਤਮਾ ਦੇ ਜਨ ਦੇ ਵਿੱਚ ਤੇ ਪ੍ਰਮਾਤਮਾ ਵਿੱਚ ਕਿਸੇ ਪ੍ਰਕਾਰ ਦਾ ਭੇਦ ਨਹੀਂ ਹੈ। ਜਿੱਦਾਂ ਜਨ ਦੇ ਬਾਰੇ ਭਗਤ ਕਬੀਰ ਸਾਹਿਬ ਜੀਆਂ ਨੇ ਬੜਾ ਸੋਹਣਾ ਦੱਸਿਆ ਏ, ਉਹ ਕਹਿੰਦੇ ਕਬੀਰ ਰੋੜਾ ਹੋਏ ਰਹੋ ਬਾਟ ਕਾ, ਤਜ ਮਨ ਕਾ ਅਭਿਮਾਨ, ਐਸਾ ਕੋਈ ਦਾਸ ਹੋਏ ਤਾਹੇ ਮਿਲੇ ਭਗਵਾਨ। ਕਹਿੰਦੇ ਜਿਹੜੇ ਰਾਹ ਤੇ ਉਹ ਰੱਬ ਨੇ, ਅਕਾਲ ਪੁਰਖ ਵਾਹਿਗੁਰੂ ਨੇ ਜਾਣਾ ਹੋਵੇ, ਉਹ ਰਾਹ ਦਾ ਰੋੜਾ ਹੋ ਜਾ ਤੇ ਆਪਣੇ ਮਨ ਦਾ ਅਭਿਮਾਨ ਤੂੰ ਤਿਆਗ ਦੇ ਤੇ ਇਹੋ ਜਿਹਾ ਤੂੰ ਦਾਸ ਹੋ ਜਾ, ਤਾਂ ਹੀ ਰੱਬ ਮਿਲੇਗਾ। ਫਿਰ ਅੱਗੇ ਉਹ ਕਹਿੰਦੇ ਕਬੀਰ ਰੋੜਾ ਹੁਆ ਤਾਂ ਕਿਆ ਪਿਆ, ਪੰਥੀ ਕੋ ਦੁੱਖ ਦੇ। ਜੇ ਰੋੜਾ ਬਣ ਗਿਆ ਰਾਹ ਦਾ ਤੇ ਫਿਰ ਕੀ ਹੋਵੇਗਾ? ਤੂੰ ਪੰਥੀ ਨੂੰ, ਭਾਵ ਉਹ ਰਾਹ ਦੇ ਉੱਤੇ ਲੰਘਣ ਵਾਲੇ ਨੂੰ ਦੁੱਖ ਦੇਵੇਂਗਾ। ਐਸਾ ਤੇਰਾ ਦਾਸ ਹੈ ਜਿਉ ਧਰਨੀ ਮੈਂ ਖੇਹ। ਜੇ ਉਹਦਾ ਦਾਸ ਹੋਣਾ ਏ ਤੇ ਜਿੱਦਾਂ ਧਰਤੀ ਤੇ ਖੇਹ ਹੁੰਦੀ ਹੈ ਨਾ, ਜਿਹੜੀ ਖੇਹ ਉੱਡ ਕੇ ਸਰੀਰ ਨੂੰ ਲੱਗਦੀ ਹੈ, ਉਹ ਖੇਹ ਹੋ ਜਾ, ਰੋੜਾ ਨਾ ਰਹਿ, ਰੋੜੇ ਦਾ ਵੀ ਤੂੰ ਖੇਹ ਹੋ ਜਾ। ਅੱਗੇ ਫਿਰ ਭਗਤ ਕਬੀਰ ਸਾਹਿਬ ਜੀ ਬਚਨ ਕਹਿੰਦੇ, ਕਬੀਰ ਖੇਹ ਹੋਈ ਤਉ ਕਿਆ ਭਇਆ, ਜੋ ਉੱਡ ਲਾਗੈ ਅੰਗ, ਹਰ ਜਨ ਐਸਾ ਚਾਹੀਐ ਜੋ ਪਾਨੀ ਸਰਬੰਗ। ਆਂਦੇ ਜੇ ਖੇਹ ਹੋ ਗਈ ਤੇ ਖੇਹ ਦਾ ਕੀ ਫਾਇਦਾ ਏ? ਖੇਹ ਉੱਡ ਕੇ ਸਰੀਰ ਨੂੰ ਲੱਗੇਗੀ ਤੇ ਇਹ ਸਰੀਰ ਤੇ ਜਿਹੜੇ ਕੱਪੜੇ ਪਾਏ ਨੇ ਉਹ ਵੀ ਗੰਦੇ ਹੋ ਜਾਣਗੇ। ਫਿਰ ਜਿਹੜਾ ਹਰੀ ਦਾ ਜਨ ਉਹ ਖੇਹ ਵਰਗਾ ਨਹੀਂ ਹੋਣਾ ਚਾਹੀਦਾ। ਫਿਰ ਕਹਿੰਦੇ ਹਰ ਜਨ ਐਸਾ ਚਾਹੀਐ ਜੋ ਪਾਣੀ ਸਰਬੰਗ, ਜਿੱਦਾਂ ਦਾ ਪਾਣੀ ਹੈ ਨਾ, ਤੂੰ ਪਾਣੀ ਵਰਗਾ ਹੋ ਗਿਆ। ਅੱਗੇ ਪਾਤਸ਼ਾਹ ਜੀ ਕਹਿੰਦੇ ਕਬੀਰ ਪਾਣੀ ਹੁਆ ਤੋ ਕਿਆ ਭਇਆ, ਸੀਰਾ ਤਾਤਾ ਹੋਏ। ਕਹਿੰਦੇ ਜੇ ਤੂੰ ਪਾਣੀ ਹੋ ਗਿਆ ਤੇ ਪਾਣੀ ਤੋਂ ਬਾਅਦ ਕੀ ਹੋਵੇਗਾ? ਪਾਣੀ ਠੰਡਾ ਵੀ ਹੁੰਦਾ ਏ, ਗਰਮ ਵੀ ਹੁੰਦਾ ਏ, ਪਾਣੀ ਦੀ ਇੱਕ ਅਵਸਥਾ ਨਹੀਂ ਹੈ। ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ। ਹਰੀ ਪ੍ਰਮਾਤਮਾ ਦਾ ਜਨ ਇਹੋ ਜਿਹਾ ਹੋਣਾ ਚਾਹੀਦਾ ਏ ਜਿਹੋ ਜਿਹਾ ਪ੍ਰਮਾਤਮਾ ਆਪ ਹੈ, ਖੁਦ ਹੈ। ਪ੍ਰਮਾਤਮਾ ਵਰਗਾ ਹੀ ਪ੍ਰਮਾਤਮਾ ਦਾ ਜਨ ਹੈ। ਜਿਹੋ ਜਿਹਾ ਪ੍ਰਮਾਤਮਾ, ਪ੍ਰਮਾਤਮਾ ਦਾ ਸੇਵਕ ਵੀ ਉਹੋ ਜਿਹਾ ਹੈ। ਤੋ ਪਾਤਸ਼ਾਹ ਜੀ ਕਹਿੰਦੇ ਕੋਈ ਜਨ ਹਰ ਸਿਉ ਦੇਵੈ ਜੋਰ। ਜਨ ਕਿਹਨੂੰ ਕਹਿੰਦੇ ਨੇ? ਜਿਹੜਾ ਪ੍ਰਮਾਤਮਾ ਦਾ ਸੇਵਕ ਹੈ, ਪ੍ਰਮਾਤਮਾ ਦਾ ਸ਼ਰਧਾਲੂ ਹੈ। ਉਸ ਪ੍ਰਕਾਰ ਪਾਤਸ਼ਾਹ ਜੀ ਕਹਿੰਦੇ ਕੋਈ ਜਨ, ਕੋਈ ਪ੍ਰਮਾਤਮਾ ਦਾ ਸੇਵਕ, ਪ੍ਰਮਾਤਮਾ ਦਾ ਅਕਾਲ ਪੁਰਖ ਵਾਹਿਗੁਰੂ ਦਾ ਪਿਆਰਾ ਭਗਤ, ਹਰ ਸਿਉ ਦੇਵੈ ਜੋਰ। ਹਰੀ ਅਕਾਲ ਪੁਰਖ ਵਾਹਿਗੁਰੂ ਜਿਹੜਾ ਸਾਰਿਆਂ ਨੂੰ ਹਰਿਆ ਭਰਿਆ ਕਰਨ ਵਾਲਾ ਹੈ, ਉਹਦੇ ਨਾਲ ਜੋੜ ਦੇਵੇ।
ਇਸ ਪ੍ਰਕਾਰ ਪਾਤਸ਼ਾਹ ਜੀ ਕਹਿੰਦੇ ਕੋਈ ਰੱਬ ਦਾ ਪਿਆਰਾ ਰੱਬ ਦੇ ਨਾਲ ਜੋੜ ਦੇਵੇ।
ਚਰਨ ਗਹਉ ਬਕਉ ਸੁਭ ਰਸਨਾ।
ਤੇ ਫਿਰ ਪਾਤਸ਼ਾਹ ਜੀ ਕਹਿੰਦੇ ਕਿ ਉਹਨਾਂ ਨੂੰ ਫਿਰ ਭੇਟਾ ਕੀ ਦੇਣੀ ਹੈ ਜਿਹੜਾ ਰੱਬ ਦੇ ਨਾਲ ਜੋੜੇ। ਕਹਿੰਦੇ ਚਰਨ ਗਹੋ, ਗਹੋ ਕਹਿੰਦੇ ਨੇ ਫੜਨ ਨੂੰ, ਉਹਦੇ ਚਰਨਾਂ ਨੂੰ ਫੜਨਾ ਕਰ, ਚਰਨਾਂ ਤੇ ਨਮਸਕਾਰ ਕਰਨਾ ਕਰ। ਬਕਉ ਸੁਭ ਰਸਨਾ, ਆਪਣੀ ਰਸਨਾ ਤੋਂ, ਬਕਉ ਦਾ ਅਰਥ ਹੁੰਦਾ ਹੈ ਉਚਾਰਨ ਕਰਨਾ, ਆਪਣੀ ਰਸਨਾ ਤੋਂ ਉਹ ਉਚਾਰਨ ਕਰਨਾ ਕਰ। ਸੁਭ, ਸੁਭ ਜਿਹੜੇ ਬਚਨ ਨੇ ਉਹਦੇ ਲਈ ਉਚਾਰਨ ਕਰਨਾ ਕਰ ਜਿਹੜਾ ਤੈਨੂੰ ਰੱਬ ਦੇ ਨਾਲ ਜੋੜ ਦਵੇ।
ਦੀਜਹਿ ਪ੍ਰਾਨ ਅਕੋਰ।
ਆਪਣੇ ਜਿਹੜੇ ਪ੍ਰਾਣ ਨੇ ਉਹਨੂੰ ਤੋਹਫੇ ਦੇ ਰੂਪ ਦੇ ਵਿੱਚ ਭੇਟ ਕਰਦੇ ਜਿਹੜਾ ਰੱਬ ਦੇ ਨਾਲ ਤੈਨੂੰ ਜੋੜ ਦੇਵੇ। ਹੁਣ ਜਿਹੜਾ ਰੱਬ ਦੇ ਨਾਲ ਜੋੜਨ ਵਾਲਾ ਏ ਉਹਨੂੰ ਉਹਦੇ ਚਰਨਾਂ ਤੇ ਨਮਸਕਾਰ ਕਰਨਾ ਕਰ, ਉਹਦੇ ਬਾਰੇ ਰਸਨਾ ਤੋਂ ਚੰਗੇ ਵਚਨ ਬੋਲਣਾ ਕਰ, ਆਪਣੇ ਜਿਹੜੇ ਪ੍ਰਾਣ ਨੇ ਉਸ ਨੂੰ ਭੇਟਾ ਕਰ ਦੇ ਜਿਹੜਾ ਤੈਨੂੰ ਰੱਬ ਦੇ ਨਾਲ ਜੋੜਦਾ ਏ। ਤੇ ਜਿਹੜਾ ਤੈਨੂੰ ਰੱਬ ਦੇ ਨਾਲੋਂ ਤੋੜਦਾ ਏ ਉਹਦੇ ਨੇੜੇ ਵੀ ਨਾ ਜਾ। ਇਹ ਵੀ ਕਹਿੰਦੇ ਨੇ ਹਰ ਬਿਸਰਤ ਸਦਾ ਖੁਆਰੀ, ਜਿਹੜਾ ਹਰੀ ਅਕਾਲ ਪੁਰਖ ਵਾਹਿਗੁਰੂ ਜੇ ਵਿਸਰ ਜਾਵੇ ਤੇ ਫਿਰ ਖੱਜਲ ਖੁਆਰੀ ਹੈ। ਹਰੀ ਪ੍ਰਮਾਤਮਾ ਤੋਂ ਬਗੈਰ ਕੋਈ ਓਟ ਆਸਰਾ ਨਹੀਂ ਹੈ। ਤਾ ਕੋ ਧੋਖਾ ਕਹਾ ਵਿਆਪੈ ਜਾ ਕੋ ਓਟ ਤੁਆਰੀ। ਜੇ ਤੇਰੀ ਓਟ ਮਿਲ ਗਈ, ਤੇਰਾ ਕੋਈ ਸੇਵਕ ਮਿਲ ਗਿਆ, ਤੇਰਾ ਦਾਸ ਮਿਲ ਗਿਆ, ਤੇ ਫਿਰ ਕਿਤੇ ਵੀ ਧੋਖਾ ਨਹੀਂ, ਕਿਤੇ ਵੀ ਕਿਸੇ ਪ੍ਰਕਾਰ ਦਾ ਜਿਹੜਾ ਹੈ ਖੁਸ਼ੀ ਗਮੀ ਨਹੀਂ ਜੇ ਪ੍ਰਮਾਤਮਾ ਦਾ ਸੇਵਕ ਮਿਲ ਗਿਆ। ਕਿਉਂਕਿ ਪ੍ਰਮਾਤਮਾ ਦਾ ਜਿਹੜਾ ਸੇਵਕ ਹੈ ਨਾ, ਉਹ ਦੂਜਿਆਂ ਨੂੰ ਵੀ ਰੱਬ ਦੇ ਨਾਲ ਜੋੜਦਾ ਹੈ। ਜਿਹੜਾ ਆਪਣੇ ਨਾਲ ਜੋੜੇ ਉਹਦੇ ਕੋਲ ਜਾਣ ਦਾ ਨਹੀਂ ਫਾਇਦਾ। ਜਿਹੜਾ ਆਪ ਰੱਬ ਦੇ ਨਾਲ ਜੋੜੇ ਉਹ ਪ੍ਰਮਾਤਮਾ ਦਾ ਸੇਵਕ ਹੈ, ਉਹੀ ਸੰਤ ਹੈ, ਉਹੀ ਮਹਾਂਪੁਰਖ ਹੈ ਜਿਹੜਾ ਪ੍ਰਮਾਤਮਾ ਦੇ ਨਾਲ ਜੁੜੇ। ਜਿਹੜਾ ਆਪਣੇ ਆਪ ਨੂੰ ਮੱਥਾ ਟਿਕਾਈ ਜਾਵੇ, ਆਪਣੇ ਆਪ ਨੂੰ ਹੀ ਸਾਰਾ ਕੁਝ ਦੱਸੀ ਜਾਵੇ, ਉਹ ਪ੍ਰਮਾਤਮਾ ਦਾ ਫਿਰ ਸੇਵਕ ਵੀ ਨਹੀਂ। ਜਿਹੜਾ ਪ੍ਰਮਾਤਮਾ ਦੇ ਨਾਲ ਜੁੜਦਾ ਏ, ਆਪਣੀਆਂ ਗੱਲਾਂ ਨਹੀਂ, ਪ੍ਰਮਾਤਮਾ ਦੀ ਗੱਲ ਕਰਦਾ ਏ, ਪ੍ਰਮਾਤਮਾ ਦੇ ਭਗਤਾਂ ਦੀ ਗੱਲ ਕਰਦਾ ਏ, ਉਹੀ ਜਿਹੜਾ ਪ੍ਰਮਾਤਮਾ ਦਾ ਸੇਵਕ ਹੈ, ਉਹੀ ਸੱਚਾ ਸੇਵਕ ਹੈ, ਉਹੀ ਪ੍ਰਮਾਤਮਾ ਦਾ ਭਗਤ ਹੈ, ਉਹੀ ਪ੍ਰਮਾਤਮਾ ਦਾ ਦਾਸ ਹੈ। ਜਿਹੜਾ ਪ੍ਰਮਾਤਮਾ ਦਾ ਸੱਚਾ ਸੇਵਕ ਹੈ ਨਾ, ਉਹ ਸਰੀਰ ਦੇ ਨਾਲ ਮੋਹ ਨਹੀਂ ਰੱਖਦਾ, ਉਹ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੀ ਜੋਤ ਦੇ ਨਾਲ ਜੋੜਦਾ ਏ। ਜਿਹੜਾ ਸਰੀਰ ਦੇ ਨਾਲ ਜੋੜਦਾ ਏ ਉਹ ਫਿਰ ਸੱਚਾ ਸੇਵਕ ਵੀ ਨਹੀਂ। ਕਿਉਂਕਿ ਗੁਰੂ ਨਾਨਕ ਸਾਹਿਬ ਜੀਆਂ ਨੇ ਜੇ ਮੱਥਾ ਟਿਕਾਇਆ ਤੇ ਗੁਰਬਾਣੀ ਨੂੰ ਮੱਥਾ ਟਿਕਾਇਆ, ਅਖੀਰ ਤੇ ਆਣ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਨੇ ਜਦੋਂ ਜੋਤ ਗੁਰਬਾਣੀ ਦੇ ਅੰਦਰ ਦਰਜ ਕੀਤੀ ਤੇ ਉਦੋਂ ਵੀ ਮੱਥਾ ਸਤਿਗੁਰੂ ਸਾਹਿਬ ਜੀਆਂ ਨੇ ਆਪ ਟੇਕਿਆ, ਆਪ ਨਮਸਕਾਰ ਕੀਤੀ। ਤੇ ਫਿਰ ਉਸ ਵੇਲੇ ਕਿਹਾ ਸੀ ਨਾ, ਪੰਥ ਜਿਹੜੀ ਜੋਤ ਹੈ ਗ੍ਰੰਥ ਦੇ ਵਿੱਚ ਹੈ ਤੇ ਰੂਪ ਪੰਥ ਦੇ ਵਿੱਚ ਹੈ। ਜੇ ਸਾਡੇ ਦਰਸ਼ਨ ਕਰਨੇ ਨੇ ਸਾਡੇ ਪੰਥ ਨੂੰ ਵੇਖਣਾ ਕਰੋ, ਤੇ ਜੇ ਸਾਡੀ ਜੋਤ ਦੇ ਨਾਲ ਜੋਤ ਦੇ ਦਰਸ਼ਨ ਕਰਨੇ ਨੇ ਫਿਰ ਗ੍ਰੰਥ ਨੂੰ ਪੜ੍ਹਨਾ ਕਰੋ। ਗ੍ਰੰਥ ਦੇ ਨਾਲ ਜੁੜ ਗਏ, ਜਿਹੜਾ ਗ੍ਰੰਥ ਨੂੰ ਵਿਚਾਰਨ ਲੱਗ ਪਿਆ, ਇਹਦੀ ਰਸ, ਇਹ ਜਿਹੜੇ ਸ਼ਬਦ ਨੇ, ਇਹ ਜਿਹੜੇ ਮੁਖਵਾਕ ਨੇ, ਇਹ ਫਿਰ ਗੱਲਾਂ ਕਰਦੇ ਨੇ, ਇਹ ਫਿਰ ਅੱਗੇ ਅਵਸਥਾ ਬਣ ਜਾਂਦੀ ਹੈ। ਜਿਹੜਾ ਗੁਰੂ ਦੇ ਨਾਲ ਜੁੜ ਗਿਆ ਫਿਰ ਇਹ ਵੀ ਗੱਲਾਂ ਕਰਦਾ ਹੈ ਸਤਿਗੁਰੂ ਦੀ, ਪਰ ਸਮਝਣੀਆਂ ਆਉਣੀਆਂ ਬਹੁਤ ਔਖੀਆਂ ਨੇ। ਪਾਤਸ਼ਾਹ ਜੀਆਂ ਦੇ ਜੇ ਕਿਰਪਾ ਹੋਵੇ, ਕੋਈ ਸੱਚਾ ਸਿੱਖ ਸ਼ਰਧਾਲੂ ਮਿਲ ਜਾਵੇ, ਕੋਈ ਪਰਮਾਤਮਾ ਦਾ ਭਗਤ, ਪਰਮਾਤਮਾ ਦਾ ਸੇਵਕ ਮਿਲ ਜਾਵੇ, ਜਿਹੜਾ ਪਰਮਾਤਮਾ ਦੇ ਅਨੁਸਾਰ ਹੋ ਕੇ ਚੱਲਣ ਵਾਲਾ ਹੋਵੇ, ਤਾਂ ਹੀ ਉਹ ਪਰਮਾਤਮਾ ਦੀ ਰਮਜ ਨੂੰ ਸਮਝਿਆ ਜਾਂਦਾ ਏ, ਹੋਰ ਕੋਈ ਤਰੀਕਾ ਨਹੀਂ ਹੈ ਸਮਝਣ ਦਾ। ਤੇ ਪਾਤਸ਼ਾਹ ਜੀ ਕਹਿੰਦੇ ਜਿਹੜਾ ਰੱਬ ਦੇ ਨਾਲ ਜੁੜਦਾ ਏ, ਰੱਬ ਦੀ ਗੱਲ ਕਰਦਾ ਏ, ਉਹਦੇ ਚਰਨਾਂ ਨੂੰ ਫੜਨਾ ਕਰ, ਉਹਦੇ ਬਾਰੇ ਰਸਨਾ ਤੋਂ ਚੰਗੇ ਬਚਨ ਬੋਲਣਾ ਕਰ, ਤੇ ਉਸ ਤੋਂ ਬਾਅਦ ਦੀਜੈ ਪ੍ਰਾਨ ਅਕੋਰ, ਆਪਣੇ ਪ੍ਰਾਣਾਂ ਦੀ ਆਹੁਤੀ, ਆਪਣੇ ਪ੍ਰਾਣਾਂ ਦਾ ਬਲਿਦਾਨ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਦੇ ਦੇ, ਅਕਾਲ ਪੁਰਖ ਵਾਹਿਗੁਰੂ ਨੂੰ ਭੇਟਾ ਕਰਦੇ।
ਰਹਾਉ।
ਵਿਸ਼ਰਾਮ ਦਿੰਦੇ ਨੇ ਸਤਿਗੁਰੂ ਸਾਹਿਬ ਜੀ।
ਮਨ ਤਨ ਨਿਰਮਲ ਕਰਤ ਕਿਆਰੋ।
ਫਿਰ ਜਿਹੜਾ ਪ੍ਰਮਾਤਮਾ ਦਾ ਭਗਤ, ਰੱਬ ਦਾ ਪਿਆਰਾ, ਉਹ ਆਪਣੇ ਨਾਲ ਨਹੀਂ ਜੋੜਦਾ, ਉਹ ਪ੍ਰਮਾਤਮਾ ਦੇ ਨਾਲ ਜੋੜਦਾ ਹੈ। ਤੇ ਪ੍ਰਮਾਤਮਾ ਦੇ ਨਾਲ ਜੁੜਨ ਦਾ ਸਾਧਨ ਕੀ ਹੈ? ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਦਿਲ ਦੇ ਵਿੱਚ ਤੇ ਹੰਕਾਰ ਹੀ ਹੈ, ਹਉਮੈ ਹੀ ਹੈ, ਇਹਨੂੰ ਜੇ ਕੱਢਣਾ ਹੈ ਤੇ ਫਿਰ ਵਾਹਿਗੁਰੂ ਨੂੰ ਜਪਣਾ ਪਵੇਗਾ। ਤੇ ਇਹ ਸਮਝ ਲਵੋ ਕਿ ਜਿਹੜਾ ਹਿਰਦਾ ਹੈ ਨਾ, ਹਿਰਦਾ ਖੇਤੀ ਦੀ ਨਿਆਈ ਹੈ। ਖੇਤੀ ਦੇ ਵਿੱਚ ਜਿੱਦਾਂ ਖੇਤ ਹੁੰਦਾ ਹੈ ਨਾ, ਖੇਤ ਖੇਤ ਦੇ ਵਿੱਚ ਜੇ ਗਿੱਲ ਨਾ ਹੋਵੇ ਤੇ ਕਣਕ ਨਹੀਂ ਉੱਗਦੀ। ਹੁਣ ਵੇਖੋ ਜਿੱਦਾਂ ਕਣਕਾਂ ਬੀਜਣੀਆਂ ਨੇ ਤੇ ਪਹਿਲਾਂ ਗਿੱਲ ਹੋਣੀ ਜ਼ਰੂਰੀ ਹੈ। ਜੇ ਗਿੱਲ ਹੋਊਗੀ ਤੇ ਤਾਂ ਹੀ ਜਿਹੜੀ ਕਣਕ ਹੈ ਉਹ ਉੱਗਣੀ ਹੈ। ਉਸੇ ਪ੍ਰਕਾਰ ਇਹ ਜਿਹੜਾ ਆਪਣਾ ਹਿਰਦਾ ਹੈ ਇਹ ਵੀ ਖੇਤ ਦੀ ਨਿਆਈ ਹੈ। ਫਿਰ ਜਦੋਂ ਕਣਕ ਬੀਜ ਦਿੱਤੀ, ਉਹਦੇ ਕਿਆਰੇ ਬਣਾਏ ਜਾਂਦੇ ਨੇ ਖੇਤ ਦੇ ਵਿੱਚ, ਜਿਨ੍ਹਾਂ ਨੂੰ ਕਿਆਰੇ ਕਹਿੰਦੇ ਨੇ। ਉਸ ਪ੍ਰਕਾਰ ਪਾਤਸ਼ਾਹ ਜੀ ਕਹਿੰਦੇ ਜਿੱਦਾਂ ਖੇਤ ਨੂੰ ਭਰਨ ਦੇ ਲਈ ਕਿਆਰਿਆਂ ਦੀ ਲੋੜ ਪੈਂਦੀ ਹੈ, ਕਿਆਰਿਆਂ ਦੇ ਵਿੱਚ ਪਾਣੀ ਛੱਡਿਆ ਜਾਂਦਾ ਹੈ, ਉਸੇ ਪ੍ਰਕਾਰ ਆਪਣੇ ਮਨ ਨੂੰ ਨਿਰਮਲ ਕਰਨ ਦੇ ਲਈ ਇਹਨੂੰ ਕਿਆਰੇ ਦੀ ਨਿਆਈ ਸਮਝ ਲਾ। ਮਨ ਤਨ ਨਿਰਮਲ ਕਰਤ ਕਿਆਰੋ, ਜਿਹੜਾ ਇਹ ਕਿਆਰੇ ਦੀ ਨਿਆਈ ਹਿਰਦਾ ਹੈ, ਇਹ ਜਿਹੜਾ ਸਰੀਰ ਹੈ, ਇਹ ਕਿਸ ਪ੍ਰਕਾਰ ਜਿਹੜਾ ਨਿਰਮਲ ਹੋਵੇਗਾ।
ਹਰ ਸੰਚੈ ਸੁਧਾ ਸੰਜੋਰ।
ਇਹਨੂੰ ਜਦੋਂ ਤੂੰ ਕਿਆਰਾ ਬਣਾ ਲਿਆ, ਇਹਦੇ ਅੰਦਰ ਜਿਹੜਾ ਦਵੈਸ਼ ਹੈ, ਜਿਹੜਾ ਪਾਪ ਹੈ, ਜਿਹੜੀ ਕੁਸੰਗਤ ਹੈ, ਇਹ ਸਾਰਿਆਂ ਨੂੰ ਛੱਡ ਦੇ। ਉਸ ਤੋਂ ਬਾਅਦ ਇਹ ਕਿਆਰੇ ਦੇ ਵਿੱਚ ਜਿੱਦਾਂ ਹੁਣ ਘਾਹ ਬੂਟੀ ਹੁੰਦੀ ਹੈ, ਇਹ ਘਾਹ ਬੂਟੀ ਦੀ ਨਿਆਈ ਕੁਸੰਗਤ ਹੈ। ਇਹ ਜਿਹੜਾ ਕਿਸੇ ਦਾ ਮਾੜਾ ਸੋਚਣਾ, ਕਿਸੇ ਦੀ ਨਿੰਦਿਆ ਕਰਨੀ, ਇਹ ਅੰਦਰ ਮਾੜੀ ਬੂਟੀ ਦੀ ਨਿਆਈ ਹੈ। ਤੇ ਫਿਰ ਖੇਤ ਦੇ ਵਿੱਚ ਫਸਲ ਬੀਜਣੀ ਹੈ ਤੇ ਉਹਦੇ ਵਿੱਚੋਂ ਉਹ ਸਾਰਾ ਕੁਝ ਪੁੱਟਣਾ ਪਵੇਗਾ, ਘਾਹ ਪੁੱਟਣਾ ਪਵੇਗਾ। ਉਸੇ ਪ੍ਰਕਾਰ ਅੰਦਰੋਂ ਕੁਸੰਗਤ ਦਵੈਸ਼ ਕੱਢ ਕੇ ਇਹਨੂੰ ਜਿਹੜਾ ਖੇਤ ਦੀ ਨਿਆਈ ਹਿਰਦਾ ਹੈ, ਹਿਰਦੇ ਨੂੰ ਜਿਹੜਾ ਪਾਣੀ ਲਾਉਣਾ ਹੈ, ਜਿੱਦਾਂ ਖੇਤ ਨੂੰ ਪਾਣੀ ਲਾਈਦਾ ਹੈ, ਉਸੇ ਪ੍ਰਕਾਰ ਹਿਰਦੇ ਨੂੰ ਜਿਹੜਾ ਪਾਣੀ ਲਾਉਣਾ ਹੈ। ਉਹ ਕਹਿੰਦੇ ਨੇ ਪਾਤਸ਼ਾਹ ਜੀ, ਹਰ ਸਿੰਚੈ, ਹਰੀ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਨਾਮ, ਜਿਹੜਾ ਅੰਮ੍ਰਿਤ ਰੂਪੀ ਨਾਮ ਹੈ, ਸੁਧਾ ਸੰਜੋਰ, ਜਿਹੜਾ ਪ੍ਰਮਾਤਮਾ ਦਾ ਨਾਮ ਅੰਮ੍ਰਿਤ ਰੂਪੀ ਹੈ, ਉਹਦੇ ਨਾਲ ਸਿੰਚਣਾ ਕਰੋ। ਸਿੰਚਣਾ ਭਾਵ ਪਾਣੀ ਭਰਨਾ, ਕਿਆਰੇ ਨੂੰ ਭਰਨਾ। ਕਿਆਰੇ ਨੂੰ ਭਰਨ ਦੇ ਲਈ ਪਾਣੀ ਦੀ ਲੋੜ। ਉਸੇ ਪ੍ਰਕਾਰ ਹਿਰਦੇ ਨੂੰ, ਹਿਰਦੇ ਦੇ ਵਿੱਚੋਂ ਜਿਹੜਾ ਇਹ ਗੰਦ, ਜਿਹਨੂੰ ਕਹਿ ਲਓ ਦਵੈਸ਼, ਜਿਹੜੀ ਨਿੰਦਿਆ ਚੁਗਲੀ, ਇਹ ਸਾਰਾ ਕੁਝ ਤਿਆਗ ਕਰਕੇ ਇਹਨੂੰ ਫਿਰ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ ਜਿਹੜਾ ਨਾਮ ਹੈ, ਜਿਹੜਾ ਮਿਰਤੂ ਮ੍ਰਿਤੂ ਤੋਂ ਰਹਿਤ ਹੈ, ਉਸ ਨੂੰ ਧਿਆਉਣਾ ਕਰ, ਚੇਤੇ ਕਰਨਾ ਕਰ।
ਯਾ ਰਸ ਮਹਿ ਮਗਨ ਹੋਤ ਕਿਰਪਾ ਤੇ।
ਤੇ ਫਿਰ ਜਿੱਦਾਂ ਪਾਣੀ ਲਾਉਣ ਦੇ ਨਾਲ ਗਿੱਲ ਆ ਜਾਂਦੀ ਹੈ ਨਾ ਪੱਕੀ, ਉਸੇ ਪ੍ਰਕਾਰ ਇਹ ਪ੍ਰਮਾਤਮਾ ਦਾ ਜਦੋਂ ਨਾਮ ਤੂੰ ਹਿਰਦੇ ਵਿੱਚ ਚੇਤੇ ਕਰੇਂਗਾ, ਧਿਆਏਂਗਾ, ਉਹਦੇ ਨਾਲ ਕੀ ਹੋਵੇਗਾ? ਉਹ ਪ੍ਰਮਾਤਮਾ ਦੇ ਰਸ ਦੇ ਵਿੱਚ ਤੂੰ ਮਗਨ ਹੋ ਜਾਵੇਂਗਾ, ਉਹ ਪ੍ਰਮਾਤਮਾ ਦੇ ਨਾਮ ਦੇ ਨਾਲ ਜੁੜ ਜਾਵੇਂਗਾ, ਉਹਦਾ ਤੈਨੂੰ ਰਸ ਆਉਣ ਲੱਗ ਪਊਗਾ।
ਮਹਾ ਵਿਖਿਆ ਤੇ ਤੋਰ।
ਤੇ ਫਿਰ ਇਹ ਰਸ ਆਉਣਾ ਕਿੱਦਾਂ ਸ਼ੁਰੂ ਹੋਊਗਾ? ਕਿਰਪਾ ਦੇ ਨਾਲ। ਕਿਰਪਾ ਤੋਂ ਬਗੈਰ ਕੁਝ ਵੀ ਨਹੀਂ। ਪਾਤਸ਼ਾਹ ਜੀ ਕਹਿੰਦੇ, ਯਾ ਰਸ ਮੈਂ ਮਗਨ ਹੋਤ ਕਿਰਪਾ ਤੇ, ਜੇ ਗੁਰੂ ਦੀ ਕਿਰਪਾ ਹੈ ਤੇ ਸਮਝ ਲਵੋ ਉਹ ਰਸ ਦੇ ਵਿੱਚ ਮਗਨ ਹੋ ਗਏ। ਮਹਾ ਵਿਖਿਆ ਤੇ ਤੋਰ, ਜਿਹੜੇ ਵਿਸ਼ੇ ਵਿਕਾਰ ਨੇ ਇਹਨਾਂ ਤੋਂ ਹਿਰਦੇ ਨੂੰ ਤੋੜ ਕੇ, ਇਹਨਾਂ ਦੇ ਨਾਲ ਰਿਸ਼ਤਾ ਨਾਤਾ ਤੋੜ ਕੇ ਪ੍ਰਮਾਤਮਾ ਦੇ ਨਾਮ ਦੇ ਵਿੱਚ ਮਗਨ ਹੋਣਾ ਕਰ, ਪ੍ਰਮਾਤਮਾ ਦੇ ਨਾਮ ਦੇ ਨਾਲ ਜੁੜਨਾ ਕਰ।
ਆਇਓ ਸਰਣ ਦੀਨ ਦੁਖ ਭੰਜਨ।
ਹੇ ਅਕਾਲ ਪੁਰਖ ਵਾਹਿਗੁਰੂ, ਦੀਨਾਂ ਦੇ ਗਰੀਬਾਂ ਦੇ ਦੁੱਖਾਂ ਨੂੰ ਦੂਰ ਕਰਨ ਵਾਲਿਆ, ਤੇਰੀ ਸ਼ਰਨ ਦੇ ਵਿੱਚ ਆ ਗਏ ਆ। ਹੋਰ ਸਭੇ ਆਸਰੇ ਛੱਡ ਕੇ ਇੱਕੋ ਤੱਕਿਆ ਆਸਰਾ ਤੇਰਾ। ਪਾਤਸ਼ਾਹ ਜੀ ਤੁਹਾਡਾ ਹੀ ਆਸਰਾ ਏ, ਤੇਰੇ ਚਰਨਾਂ ਦਾ ਆਸਰਾ ਏ, ਹੋਰ ਸਾਨੂੰ ਕੋਈ ਨਹੀਂ ਆਸਰਾ।
ਚਿਤਵ ਤੁਮਰੀ ਔਰ।
ਤੇ ਜਿੱਦਾਂ ਉਹ ਬਬੀਹਾ ਸਵਾਤੀ ਬੂੰਦ ਦੇ ਲਈ ਚਿਤਵਦਾ ਰਹਿੰਦਾ ਏ, ਵਿਆਕੁਲ ਹੁੰਦਾ ਰਹਿੰਦਾ ਏ, ਜਿੱਦਾਂ ਜਿਹੜੀ ਚਕੋਰ ਹੈ ਉਹ ਚੰਦ ਨੂੰ ਵੇਖਣ ਦੇ ਲਈ ਜਿਹੜੀ ਵਿਆਕੁਲ ਹੁੰਦੀ ਰਹਿੰਦੀ ਹੈ, ਜਿੱਦਾਂ ਚਕਵਾ ਸੂਰਜ ਨੂੰ ਵੇਖਣ ਦੇ ਲਈ ਵਿਆਕੁਲ ਹੁੰਦਾ ਰਹਿੰਦਾ ਏ, ਉਹਦੇ ਦਰਸ਼ਨਾਂ ਦੀ ਜਿਹੜੀ ਤ੍ਰਿਪਤੀ ਹੈ, ਦਰਸ਼ਨਾਂ ਦੇ ਨਾਲ ਤ੍ਰਿਪਤੀ ਮਿਲਣੀ ਹੈ, ਉਹ ਤ੍ਰਿਪਤੀ ਦੇ ਲਈ ਦੌੜਦਾ ਰਹਿੰਦਾ ਏ। ਉਸੇ ਪ੍ਰਕਾਰ ਪਾਤਸ਼ਾਹ ਜੀ ਤੁਹਾਡੇ ਪਾਸੇ ਸਾਡੀ ਚਿਤਵਣੀ ਲੱਗੀ ਰਹਿੰਦੀ ਹੈ। ਪਾਤਸ਼ਾਹ ਜੀ ਕਿਰਪਾ ਕਰੋ, ਅਸੀਂ ਤੁਹਾਡੀ ਸ਼ਰਨ ਦੇ ਵਿੱਚ ਆਏ ਹਾਂ, ਤੁਹਾਡੇ ਵੱਲ ਹੀ ਸਾਡੀ ਚਿਤਵਨੀ ਹੈ।
ਅਭੈ ਪਦ ਦਾਨ ਸਿਮਰ ਸੁਆਮੀ ਕੋ।
ਕਿਰਪਾ ਕਰੋ ਪਾਤਸ਼ਾਹ ਜੀ, ਅਭੈ ਪਦ, ਅਭੈ ਪਦ ਜਿੱਥੇ ਭੈ ਨਹੀਂ ਹੈ ਕਿਸੇ ਦਾ, ਜਿੱਥੇ ਦੁੱਖ ਨਹੀਂ ਹੈ, ਜਿੱਥੇ ਸੁੱਖ ਨਹੀਂ ਹੈ, ਜਿੱਥੇ ਖੁਸ਼ੀ ਨਹੀਂ ਹੈ, ਜਿੱਥੇ ਗਮੀ ਨਹੀਂ ਹੈ, ਇੱਕੋ ਹੀ ਅਵਸਥਾ ਦੇ ਵਿੱਚ ਰਹਿਣਾ ਉਹ ਅਭੈ ਪਦ ਹੈ, ਕਿਸੇ ਦਾ ਭੈ ਨਾ ਹੋਣਾ। ਅਭੈ ਪਦ ਦਾਨ ਸਿਮਰਨ ਸੁਆਮੀ ਕੋ। ਸਤਿਗੁਰੂ ਜੀ ਜਿਹੜਾ ਨਿਸ਼ਚਲ ਪਦ ਉਹ ਦੇਣਾ ਕਰੋ, ਦਾਨ ਕਰਨ ਦਾ ਬਲ ਉਦਮ ਬਖਸ਼ਣਾ ਕਰੋ, ਸਿਮਰਨ ਪ੍ਰਮਾਤਮਾ ਦਾ ਸਿਮਰਨ ਬਖਸ਼ਣਾ ਕਰੋ। ਨਾਮ, ਦਾਨ, ਇਸ਼ਨਾਨ, ਇਹ ਤਿੰਨੇ ਚੀਜ਼ਾਂ ਪ੍ਰਮਾਤਮਾ ਦੇ ਕੋਲੋਂ ਮੰਗਿਆ ਕਰੋ। ਤੇ ਫਿਰ ਪਾਤਸ਼ਾਹ ਜੀ ਉਹ ਕਿਰਪਾ ਕਰੋ, ਇਹ ਤਿੰਨੇ ਚੀਜ਼ਾਂ ਦੇਣਾ ਕਰੋ, ਸੁਆਮੀ ਸਾਰਿਆਂ ਦੇ ਮਾਲਕ ਜੇ।
ਪ੍ਰਭ ਨਾਨਕ ਬੰਧਨ ਛੋਰ।
ਜਿਹਦੇ ਨਾਲ ਇਹ ਦੁਨੀਆ ਦੇ ਜਿਹੜੇ ਬੰਧਨ ਨੇ, ਇਹ ਜਿਹੜੇ ਬੰਧਨ ਹਨ ਉਹ ਕੱਟੇ ਜਾਣ। ਪਾਤਸ਼ਾਹ ਜੀ ਪਾਵਨ ਬਚਨਾਂ ਦੇ ਰਾਹੀਂ ਸਮਝਾਉਂਦੇ, ਵਿਚਾਰ ਕਰਦਿਆਂ ਬੇਅੰਤ ਭੁੱਲਾਂ ਸਤਿਗੁਰੂ ਸਾਹਿਬ ਬਖਸ਼ਣਹਾਰ ਹਨ। ਗੁਰੂ ਕੀ ਪਿਆਰੀ ਸੰਗਤ ਬਖਸ਼ਣ ਯੋਗ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰਨ, ਕਿਰਪਾ ਕਰਕੇ ਬਖਸ਼ ਦੇਣ। ਅਗਾਂਹ ਤੋਂ ਅਸੀਸ ਬਖਸ਼ਣ। ਆਓ ਅਖੀਰ ਵਾਲੀਆਂ ਪੰਕਤੀਆਂ ਦੀ ਪੜ੍ਹ ਕੇ ਸਮਾਪਤੀ ਕਰੀਏ। ਆਇਓ ਸਰਣ ਦੀਨ ਦੁਖ ਭੰਜਨ, ਚਿਤਵਉ ਤੁਮਰੀ ਔਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ।